ਉਹਦੀ ਬਣਾ ਲਿਓ, ਦਾਰੇ ਦੀ ਵੀ ਨਾਲ ਹੀ, ਉਹਦਾ ਨੀਲੇ ਪਰਨੇ ਵਾਲਾ।
ਸ਼ੌਂਕ ਹੀ ਹੁੰਦਾ ਇਹਨਾਂ ਚੀਜ਼ਾਂ ਦਾ, ਹਨਾ?
ਆ ਦੋ ਕੁੱਤੇ।
ਡੈਡੀ ਵਿੱਚ ਜਾਂਦੇ ਮੈਨੂੰ ਲੱਗਾ। ਹਾਂਜੀ, ਨਹੀਂ ਨਹੀਂ, ਉਹ ਤਾਂ ਨਹੀਂ ਆਉਂਦੀ।
ਕਹਿਣਾ ਚਾਹੋਗੇ ਤੁਸੀਂ?
ਅਸੀਂ ਐਂ ਕਹਿਣਾ ਚਾਹੁੰਦੇ, ਸਾਡੇ ਬੇਟੇ ਦੀ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਅਸੀਂ ਸੁਣ ਲਿਆ ਵੀ ਇਹਨੇ ਆਪਦਾ ਪੇਪਰ ਉਹ ਕਰ ਲਿਆ ਬੱਚੇ ਨੇ, ਤੇ ਸਾਨੂੰ ਇੰਨੀ ਖੁਸ਼ੀ ਹੋਈ ਨਾ ਇਸ ਕਰਦੇ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨੀ ਜਿਹੜੇ ਤੁਸੀਂ ਇੱਥੇ ਆ ਕੇ ਪਹੁੰਚੇ। ਬੱਚੇ ਵਾਸਤੇ ਬਹੁਤ ਵੱਡਾ ਧੰਨਵਾਦ ਕੀਤਾ ਤੁਸੀਂ। ਆਪਦੀ ਮਿਹਨਤ ਬਹੁਤ ਇਹਨੇ ਜਵਾਕ ਨੇ ਲਾਈ, ਰਾਤ ਦਿਨ ਪੜ੍ਹਦਾ ਸੀ, ਨਾਲੇ ਆਪਦੇ ਡੈਡੀ ਨਾਲ ਭੱਠੇ ਤੇ ਹੈਲਪ ਕਰਾਉਂਦਾ, ਨਾਲੇ ਰਾਤ ਨੂੰ ਮੰਮਾ ਨਾਲ ਕਰਾਉਂਦਾ, ਫਿਰ ਬੱਕਰੀਆਂ ਦੀ ਦੇਖਭਾਲ ਕਰਦਾ। ਇਹ ਬੱਚੇ ਨੂੰ ਤਾਂ ਬਹੁਤ ਸਾਨੂੰ ਵੀ ਇੰਨੀ ਖੁਸ਼ੀ ਹੋਈ ਨਾ ਇਸ ਬੱਚੇ ਤੇ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਮੁੰਡੇ ਨੇ ਪੇਪਰ ਕਲੀਅਰ ਕਰ ਲਿਆ।
ਇਹ ਬੱਚੇ ਨੇ ਐਗਜ਼ਾਮ ਇਹ ਕਲੀਅਰ ਕੀਤਾ ਗਾ, ਕਿਸ ਤਰ੍ਹਾਂ ਦਾ ਤੁਸੀਂ ਮਹਿਸੂਸ ਕਰ ਰਹੇ ਹੋਗੇ? ਕੀ ਖੁਸ਼ੀ ਦਾ ਮਾਹੌਲ ਹੈ ਤੁਹਾਡੇ ਵਿੱਚ?
ਬਹੁਤ ਖੁਸ਼ੀ ਹੈ ਜੀ। ਮਿਹਨਤ ਕਰਕੇ ਬੱਚੇ ਪੜ੍ਹ ਕੇ ਗਾਂਹ ਵਧੇ ਆ ਜੀ। ਘਰੇ ਵੀ ਵਧੀਆ ਕੰਮ ਕਰਦੇ ਆ ਜੀ। ਅਸੀਂ ਭੱਠੇ ਦਾ ਕੰਮ ਕਰਦੇ ਆ ਜੀ, ਮਿਹਨਤ ਕਰਦੇ ਆ ਜੀ।
ਤੇ ਬੱ- ਬੱਚਾ ਤੁਹਾਡੇ ਨਾਲ ਵੀ ਕਰਦਾ ਹੁੰਦਾ ਸੀ ਇਹ ਕੰਮ?
ਹਾਂਜੀ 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 ਘਰੇ ਸਾਰਾ ਕੰਮ ਕਰਾਉਂਦਾ ਘਰੇ ਮੰਮੀ ਨਾਲ ਜੀ।
ਕਿੰਨਾ ਕੁ ਤੁਸੀਂ ਇਹਨੂੰ ਮੋਟੀਵੇਟ ਕੀਤਾ ਜਾਂ ਪੜਨ ਵਾਸਤੇ ਕਿਸ ਤਰ੍ਹਾਂ ਇਹਨੂੰ ਤੁਸੀਂ ਉਹ ਕੀਤਾ ਗਾ?
ਪੜ੍ਹਨ ਬਾਰੇ ਤਾਂ ਕਿ ਵੀ ਪੜ੍ਹਾਈ ਬਹੁਤ ਜ਼ਰੂਰੀ ਹੈ ਜੀ, ਪੜ੍ਹਾਈ ਤੋਂ ਬਿਨਾਂ ਕੁਝ ਨਹੀਂ ਹੈਗਾ ਜੀ।
ਹੂੰ।
ਪੜ੍ਹ ਕੇ ਜੇ ਕਿਤੇ ਲੱਗ ਜਾਓਗੇ ਤਾਂ ਜ਼ਿੰਦਗੀ ਬਣ ਜੂ।
ਹਾਂਜੀ ਮਾਤਾ ਜੀ, ਤਾਂ ਕੀ ਕਹਿਣਾ ਚਾਹੋਗੇ, ਆਪਣੇ ਬੇਟੇ ਨੇ ਜਿਹੜਾ ਹੈਗਾ ਇਹ ਐਗਜ਼ਾਮ ਕਲੀਅਰ ਕੀਤਾ U G C ਦਾ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਬਹੁਤ ਖੁਸ਼ੀ ਹੈ ਜੀ ਸਾਡੇ ਬੇਟੇ ਦੀ, ਤੇ ਪੜ੍ਹਾਈ ਵਧੀਆ ਕਰਦਾ ਹੈ ਜੀ, ਘਰੇ ਵੀ ਵਧੀਆ ਕੰਮ ਕਰਦਾ ਸਾਡੇ ਨਾਲ ਜੀ।
ਤੇ ਜਿਵੇਂ ਹੁਣ ਬੱਚਾ ਆਪਣਾ ਹੈਗਾ, ਇਹਨੇ ਪੜ੍ਹਾਈ ਕੀਤੀ, ਕਿੰਨਾ ਕੁ ਤੁਸੀਂ ਇਹਨੂੰ ਮਤਲਬ ਪੜ੍ਹਾਈ ਦੇ ਵਿੱਚ ਅੱਗੇ ਲੈਣ ਵਾਸਤੇ ਕਿੰਨਾ ਕੁ ਤੁਸੀਂ ਮਿਹਨਤ ਕੀਤੀ ਜਾਂ ਕਿਸ ਤਰ੍ਹਾਂ ਇਹਦੇ ਨੂੰ ਅੱਗੇ ਮੋਟੀਵੇਟ ਕਰਦੇ ਰਹੇ?
ਅਸੀਂ ਇਹਨੂੰ ਬਹੁਤ ਕਹਿੰਦੇ ਰਹਿੰਦੇ ਹਾਂ ਜੀ, ਪੜ੍ਹਿਆ ਕਰ ਬੇਟੇ, ਪੜ੍ਹਿਆ ਕਰ, ਕੰਮ ਵੀ ਘਰ ਦੇ ਜ਼ਰੂਰੀ ਨੇ, ਪੜ੍ਹਨਾ ਵੀ ਜ਼ਰੂਰੀ ਹੈ ਜੀ। ਬਹੁਤ ਮਿਹਨਤ ਕਰਦਾ ਬੱਚਾ।
ਤਾਂ ਘਰ ਦੇ ਕੰਮ ਦੇ ਵਿੱਚ ਵੀ ਇਹ ਤੁਹਾਡਾ ਪੂਰਾ ਸਾਥ ਦਿੰਦਾ ਹੁੰਦਾ ਸੀ?
ਹਾਂਜੀ ਹਾਂਜੀ।
ਅ, ਹਾਂਜੀ ਵੀਰੇ, ਤੁਸੀਂ U G C NET clear ਕੀਤਾ ਗਾ, ਕਿਸ ਤਰ੍ਹਾਂ ਦੀ ਖੁਸ਼ੀ ਹੈ ਤੁਹਾਡੇ ਮਨ ਦੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਵੀਰੇ, ਮੈਂ U G C NET English subject qualify ਕੀਤਾ, ਜਿਹਦਾ ਰਿਜ਼ਲਟ ਦੇਖ ਕੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਡੇ ਪਰਿਵਾਰ ਦੇ ਵਿੱਚੋਂ ਪਹਿਲੀ ਵਾਰ ਇੰਗਲਿਸ਼ ਸਬਜੈਕਟ ਦੇ ਵਿੱਚੋਂ ਕਿਸੇ ਨੇ U G C NET qualify ਕੀਤਾ, ਬਹੁਤ ਜ਼ਿਆਦਾ ਖੁਸ਼ੀ ਹੈ।
ਪਹਿਲਾਂ ਵੀ ਪਰਿਵਾਰ ਦੇ ਵਿੱਚ ਕੋਈ ਨੌਕਰੀ ਵਾਲੇ ਹੈਗੇ ਸੀ ਜਾਂ ਨਹੀਂ?
ਹਮ, ਸਾਡੇ ਫਾ- ਪਰਿਵਾਰ ਦੇ ਵਿੱਚ ਮੇਰੇ ਤਾਇਆ ਜੀ ਦਾ ਲੜਕਾ ਜੋ ਕਿ ਅ, ਸਰਕਾਰੀ ਟੀਚਰ ਹੈ, ਉਹ ਸਮਾਜਿਕ ਦੀ ਸਰਕਾਰੀ ਟੀਚਰ ਹੈ ਤੇ ਮੈਂ ਇੰਗਲਿਸ਼ ਦੇ ਵਿੱਚ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਤੇ U G C NET qualify ਕੀਤਾ।
ਠੀਕ ਹੈ, ਤੇ ਫੈਮਿਲੀ ਪਿਛੋਕੜ ਕਿਵੇਂ ਆ ਤੁਹਾਡਾ?
ਫੈਮਿਲੀ ਵੀਰੇ ਮਿਡਲ ਫੈਮਿਲੀ ਹੈਗੀ ਬਸ। ਡੈਡੀ ਭੱਠੇ ਤੇ ਕੰਮ ਕਰਦੇ ਨੇ, ਡੈਡੀ ਦੇ ਨਾਲ ਹੀ ਮੈਂ ਹੈਲਪ ਕਰਾ ਦਿੰਦਾ ਕੰਮ ਦੇ ਵਿੱਚ। ਉਸ ਤੋਂ ਬਾਅਦ ਪੜ੍ਹਾਈ ਕਰਦਾ ਤੇ ਘਰੇ ਪਸ਼ੂ ਰੱਖੇ ਹੋਏ ਨੇ, ਉਹਨਾਂ ਦਾ ਕੰਮ ਕਰਦੇ ਆ।
ਤੇ ਇਹਦੇ ਨਾਲ ਤੁਸੀਂ ਕੋਈ ਹੋਰ ਜੋਬ ਵਗੈਰਾ ਕਰਦੇ ਸੀ ਜਾਂ ਨਹੀਂ?
ਜੋਬ ਡੈਡੀ ਨਾਲ ਹੀ ਭੱਠੇ ਤੇ ਬਸ ਹੈਲਪ ਕਰਾਉਣੇ ਆ ਕੰਮ ਦੇ ਵਿੱਚ, ਘਰੇ ਕੰਮ ਕਰਦੇ ਆ, ਮੰਮੀ ਨਾਲ ਕੰਮ ਕਰਾ ਦਿੰਦੇ ਆ ਘਰੇ।
ਠੀਕ ਹੈ, ਹੋਰ ਸਟੱਡੀ ਤੁਸੀਂ ਕਿੱਥੋਂ ਕਿੱਥੋਂ ਕੀਤੀ ਸੀ?
ਮੈਂ ਬੀਏ ਆਪਣੀ ਬੀਐਡ ਕੰਪਲੀਟ ਕੀਤੀ ਹੈ Guru Tegh Bahadur college of education Dalerwala ਤੋਂ ਤੇ ਹੁਣ ਮੇਰੀ ਐਮਏ ਚੱਲ ਰਹੀ ਹੈਗੀ ਬੋੜਾਵਾਲ ਕਾਲਜ ਦੇ ਵਿੱਚ।
ਤੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਮੇਰਾ ਨੈਟ ਕਲੀ ਇਹ U G C ਦਾ ਜਿਹੜਾ ਹੈਗਾ ਪੇਪਰ ਕਲੀਅਰ ਹੋਇਆ ਗਾ, ਤਾਂ ਕਿਵੇਂ ਤੁਹਾਨੂੰ ਕਿਵੇਂ ਕਿਸ ਤਰ੍ਹਾਂ ਫੀਲ ਹੋਇਆ, ਕਿਸ ਤਰ੍ਹਾਂ ਤੁਸੀਂ ਫੈਮਿਲੀ ਦੇ ਨਾਲ ਗੱਲ ਜਦੋਂ ਸ਼ੇਅਰ ਕੀਤੀ ਹੋਣੀ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਸੀ?
ਮੈਂ ਜਦੋਂ ਮੇਰਾ U G C NET ਦਾ ਰਿਜ਼ਲਟ ਸ਼ਾਮ ਨੂੰ ਸੱਤ ਤੋਂ ਅੱਠ ਵਜੇ ਦੇ ਵਿਚਕਾਰ ਆਇਆ ਸੀ, ਜਦੋਂ ਮੈਂ ਪਰਿਵਾਰ ਨੂੰ ਦੱਸਿਆ, ਅਸੀਂ ਰੋਟੀ ਖਾ ਰਹੇ ਸੀਗੇ, ਮਤਲਬ ਇੰਨੀ ਜ਼ਿਆਦਾ ਖੁਸ਼ੀ ਸੀ ਕਿ ਵੀ ਰੋਟੀ ਵੀ ਸਾਡੀ ਅੱਧ ਵਿਚਾਲੀ ਰਹਿ ਗਈ ਵੀ ਮੇਰਾ U G C NET ਦਾ ਕੁਆਲੀਫਾਈ ਹੋ ਗਿਆ ਪੇਪਰ।
ਤਾਂ ਹੁਣ ਮਤਲਬ ਪੂਰਾ ਖੁਸ਼ੀ ਵਾਲਾ ਮਾਹੌਲ ਆ ਤੁਹਾਡੇ ਘਰ ਦੇ ਵਿੱਚ?
ਹਾਂਜੀ ਵੀਰੇ, ਬਹੁਤ ਜ਼ਿਆਦਾ ਖੁਸ਼ੀ ਆ, ਮੰਮੀ, ਡੈਡੀ, ਦਾਦੀ, ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈ।
ਕਿਵੇਂ ਕਿਸ ਤਰ੍ਹਾਂ ਤੁਸੀਂ ਮਤਲਬ ਪੜ੍ਹਾਈ ਦੇ ਵਿੱਚ ਕਿਵੇਂ ਤੁਸੀਂ ਮਨ ਲਾਇਆ ਜਾਂ ਕਿਵੇਂ ਤੁਹਾਨੂੰ ਸਮਾਂ ਮਿਲਦਾ ਸੀਗਾ, ਜੇ ਤੁਸੀਂ ਘਰ ਦੇ ਵੀ ਕੰਮ ਨਾਲ ਕਰਦੇ ਸੀ ਹਨਾ, ਆਪਦੇ ਡੈਡੀ ਨਾਲ ਵੀ ਭੱਠੇ ਤੇ ਤੁਸੀਂ ਕਹਿ ਰਹੇ ਹੋ ਕੰਮ ਕਰਦੇ ਸੀਗੇ, ਤੇ ਪੜ੍ਹਾਈ ਵਾਸਤੇ ਕਿਵੇਂ ਟਾਈਮ ਕੱਢ ਸਕਦੇ ਤੁਸੀਂ?
ਮੈਂ ਵੀਰੇ ਕੰਮ ਕਰਨਾ, ਸੁਬਾਹ ਜਲਦੀ ਉੱਠਣਾ, ਉਸ ਤੋਂ ਬਾਅਦ ਘਰੇ ਕੰਮ ਕਰਕੇ ਸੁਬਾਹ ਪੜ੍ਹਾਈ ਕਰਨੀ, ਡੈਡੀ ਨਾਲ ਕੰਮ ਕਰਾ ਕੇ ਦਿਨੇ ਕਾ ਆਪਣਾ ਕਾਲਜ ਦਾ ਵਿੱਚ ਟਾਈਮ ਸਪੈਂਡ ਕਰਕੇ ਕਾਲਜ ਦੀ ਪੜ੍ਹਾਈ ਕਰਕੇ ਸ਼ਾਮ ਨੂੰ ਪੜ੍ਹਾਈ ਕਰਨੀ ਆ ਕੇ ਫਿਰ ਡੈਡੀ ਨਾਲ ਕੰਮ ਕਰਾਉਣਾ, ਉਸ ਤੋਂ ਬਾਅਦ ਸ਼ਾਮ ਨੂੰ ਰਾਤ ਨੂੰ ਦੇਰ ਤੱਕ ਪੜ੍ਹਾਈ ਕਰਨੀ। ਇਸ ਤੋਂ ਪਹਿਲਾਂ ਮੈਂ ਅਮ, ਆਪਣਾ ਪੀ ਐਸ ਟੈਟ ਦੋ ਹਜ਼ਾਰ ਚੌਵੀ ਉਹ ਵੀ ਕੁਆਲੀਫਾਈ ਕੀਤਾ, ਇਸੇ ਤਰ੍ਹਾਂ ਹੀ ਉਹ ਮੈਂ ਕੰਮ ਕਰਕੇ ਕੁਆਲੀਫਾਈ ਕੀਤਾ ਸੀ ਤੇ ਹੁਣ ਵੀ ਉਵੇਂ U G C NET qualify ਕੀਤਾ।
ਤੇ ਅ, ਜਿਵੇਂ ਤੁਸੀਂ ਘਰ ਦੇ ਕੰਮ ਕਹਿ ਲਓ, ਮਤਲਬ ਆਪਦੇ ਪਿਤਾ ਨਾਲ ਤੁਸੀਂ ਪੱਠੇ ਵਗੈਰਾ ਤੇ ਕੰਮ ਕਰਦੇ ਰਹੋ, ਇਸ ਤੋਂ ਇਲਾਵਾ ਕੁਝ ਹੋਰ ਕੰਮ ਕਰਦਾ ਤੁਹਾਨੂੰ ਕਰਦੇ ਹੁੰਦੇ ਸੀ ਨਾਲ ਤੁਸੀਂ?
ਹਾਂਜੀ ਵੀਰੇ, ਅਸੀਂ ਘਰੇ ਗੋਟ ਫਾਰਮਿੰਗ ਦਾ ਕੰਮ ਕਰਦੇ ਹਾਂ, ਬੱਕਰੀਆਂ ਰੱਖੀਆਂ ਹੋਈਆਂ ਨੇ ਆਪਣੇ ਘਰੇ। ਉਹਨਾਂ ਦਾ ਕੰਮ ਧੰਦਾ ਕਰਕੇ ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਆਪਣੀ ਪੜ੍ਹਾਈ ਦੇ ਵਿੱਚ ਲੱਗ ਜਾਂਦਾ ਸੀਗਾ।
ਮਤਲਬ ਬੱਕਰੀਆਂ ਤੁਸੀਂ ਆਪ ਚਰਾ ਕੇ ਲੈ ਕੇ ਆਉਂਦੇ ਹੋਵੋਗੇ?
ਹਾਂਜੀ ਵੀਰੇ।
ਠੀਕ ਹੈ ਜੀ। ਤਾਂ ਹੋਰ।